ਜਨਤਾ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਲੋਕ ਸਭਾ ਚੋਣਾਂ ਜਿਹੜੀਆਂ ਨੇ ਉਹ ਹੁਣ ਬਿਲਕੁਲ ਜਿਹੜੀਆਂ ਨੇ ਸਿਰ ਦੇ ਉੱਤੇ ਆ ਚੁੱਕੀਆਂ ਹੋਈਆਂ ਨੇ। ਭਾਰਤ ਦੇਸ਼ ਦੀ ਗੱਲ ਕੀਤੀ ਜਾਵੇ ਤਾਂ ਚਾਰ ਗੇੜ ਦੀਆਂ ਚੋਣਾਂ ਮੁਕੰਮਲ ਹੋ ਚੁੱਕੀਆਂ ਹੋਈਆਂ ਨੇ ਔਰ ਬਾਕੀ ਚਾਰ ਗੇੜਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅਖੀਰਲੇ ਗੇੜ ਦੇ ਵਿੱਚ Punjab ਦੇ ਵਿੱਚ ਚੋਣਾਂ ਹੋਣੀਆਂ ਨੇ। ਸੋ ਉਹਨਾਂ Punjab ਦੀਆਂ ਚੋਣਾਂ ਨੂੰ ਲੈ ਕੇ ਅੱਜ ਜਨਤਾ ਦੀ ਕਚਹਿਰੀ, ਅੰਬੂਜਾ ਸੀਮੈਂਟ ਪ੍ਰੈਜ਼ੈਂਟਸ ਜਨਤਾ ਦੀ ਕਚਹਿਰੀ ਲੈ ਕੇ ਹਾਜ਼ਰ ਹਾਂ। ਔਰ ਤੁਹਾਡੀ ਜਾਣਕਾਰੀ ਲਈ ਤੁਹਾਨੂੰ ਦੱਸ ਦਈਏ ਕਿ ਉਸ ਸੀਟ ਤੋਂ ਅੱਜ ਜਨਤਾ ਦੀ ਕਚਹਿਰੀ ਲੈ ਕੇ ਹਾਜ਼ਰ ਹੋਏ ਆ ਜੋ ਸੀਟ ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਹੌਟ ਸੀਟ ਬਣੀ ਹੋਈ ਹੈ, ਕਿਉਂਕਿ ਜਿੱਥੇ ਤੱਕ ਗੱਲ ਕੀਤੀ ਜਾਂਦੀ ਹੈ ਜਲੰਧਰ ਦੀ ਸੀਟ ਦੀ, ਤਾਂ ਜਲੰਧਰ ਦੀ ਸੀਟ ਜਿਹੜੀ ਹੈ ਉਹ ਆਪਣੇ ਵਿੱਚ ਹੌਟ ਕਿਉਂ ਹੋ ਜਾਂਦੀ ਹੈ? ਕਿਉਂਕਿ ਇੱਕ ਸਾਬਕਾ ਮੁੱਖ ਮੰਤਰੀ ਇੱਥੇ ਉਮੀਦਵਾਰ ਨੇ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਪਾਰਟੀਆਂ ਦੇ ਵਿੱਚ ਬਹੁਤ ਫੇਰ ਬਦਲ ਹੋਏ, ਕਿਉਂਕਿ ਜਿਹੜਾ ਮੌਜੂਦਾ ਸਾਂਸਦ ਸੀਗਾ ਉਹ ਦੂਸਰੀ ਪਾਰਟੀ ਚਲਾ ਗਿਆ। ਤੀਸਰੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਜਿੱਥੇ ਤੱਕ ਗੱਲ ਕਰੀਏ ਤਾਂ ਇੱਕ ਕਾਂਗਰਸ ਦੀ ਪਾਰਟੀ ਦਾ ਉਮੀਦਵਾਰ ਜਿਹੜਾ ਹੈ ਉਹ ਸ਼੍ਰੋਮਣੀ ਅਕਾਲੀ ਦਲ 'ਚ ਜਾਂਦਾ ਤੇ ਉਸ ਨੂੰ ਉਮੀਦਵਾਰ ਦੇ ਦਿੱਤਾ ਜਾਂਦਾ ਹੈ। ਚੌਥਾ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਜਿਹੜਾ ਹੈ ਲਗਾਤਾਰ ਭਾਜਪਾ ਦੇ ਵਿੱਚ ਜਿਹੜੇ ਮੌਜੂਦਾ ਸਾਂਸਦ ਸੀਗੇ, ਜਲੰਧਰ ਦੇ ਮੌਜੂਦਾ ਸਾਂਸਦ ਸੀਗੇ, ਆਮ ਆਦਮੀ ਪਾਰਟੀ ਦੇ ਸਾਂਸਦ ਸੀਗੇ, ਉਹ ਭਾਜਪਾ ਜਾਂਦੇ ਨੇ ਤੇ ਨਾਲੇ ਉਹਨਾਂ ਤੇ ਭਰੋਸਾ ਵੀ ਜਤਾ ਦਿੱਤਾ ਜਾਂਦਾ। ਤੇ ਹੁਣ ਜਨਤਾ ਦੀ ਕਚਹਿਰੀ ਇੱਥੇ ਕੀ ਕਹਿੰਦੀ ਹੈ, ਜਨਤਾ ਕੀ ਕਹਿੰਦੀ ਹੈ, ਜਨਤਾ ਦੇ ਨੁਮਾਇੰਦੇ ਇੱਥੇ ਕੀ ਕਹਿੰਦੇ ਨੇ? ਖਾਸ ਕਰ ਅੱਜ ਅਸੀਂ ਉਹਨਾਂ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਇੱਥੇ ਸੱਦਿਆ ਹੈ। ਜੇਕਰ ਗੱਲ ਕੀਤੀ ਜਾਵੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਸੰਘੇੜਾ ਸਾਹਿਬ ਮੌਜੂਦ ਨੇ, ਉਸ ਤੋਂ ਬਾਅਦ ਧੀਰ ਸਾਹਿਬ ਇਧਰੋਂ ਭਾਜਪਾ ਤੋਂ ਮੌਜੂਦ ਨੇ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਇੱਥੇ ਸਾਡੇ ਨਾਲ ਮੌਜੂਦ ਹੈਗੇ ਆ, ਬਹੁਤ ਸੀਨੀਅਰ ਲੀਡਰ ਨੇ ਅਕਾਲੀ ਦਲ ਦੇ। ਸ਼ੁਰੂਆਤ ਕਿੱਥੋਂ ਕਰਾਂਗੇ? ਸ਼ੁਰੂਆਤ ਅਸੀਂ ਕਰਾਂਗੇ ਉਸ ਪਾਰਟੀ ਤੋਂ ਜਿਸ ਦਾ ਮੌਜੂਦਾ ਸਾਂਸਦ ਸੀਗਾ ਪਰ ਪਾਰਟੀ ਛੱਡ ਕੇ ਦੂਜੀ ਪਾਰਟੀ ਚਲਾ ਗਿਆ। ਸੋ ਆਮ ਆਦਮੀ ਪਾਰਟੀ ਦੀ ਸ਼ੁਰੂਆਤ ਕਰਦੇ ਹਾਂ। ਸੰਘੇੜਾ ਸਾਹਿਬ, ਜਲੰਧਰ ਦੀ ਸੀਟ ਹੈ, ਬਹੁਤ ਹੌਟ ਸੀਟ ਬਣ ਗਈ। ਕਹਿੰਦੇ ਕਿ ਮੌਜੂਦਾ ਸਾਂਸਦ ਸੀਗਾ, ਸਾਂਸਦ ਆਪਣੀ ਕੁਰਸੀ ਨੂੰ ਛੱਡ ਕੇ ਦੂਜੀ ਪਾਰਟੀ ਚਲਾ ਗਿਆ, ਕਹਿੰਦਾ ਮੈਨੂੰ ਇੱਥੇ ਕੰਮ ਨਹੀਂ ਕਰਨ ਦਿੰਦਾ, ਸਰਕਾਰ ਮੈਨੂੰ ਕੰਮ ਨਹੀਂ ਕਰਨ ਦਿੰਦੀ ਸੀ।
ਜਿਹੜਾ ਕਮਜ਼ੋਰ ਬੰਦਾ ਹੁੰਦਾ ਨਾ, ਦੋਸ਼ ਲਾ ਕੇ ਦੌੜਦਾ ਹੁੰਦਾ ਆ।
ਹੂੰ
ਆਮ ਆਦਮੀ ਪਾਰਟੀ ਨੇ ਤਾਂ ਇੱਕ ਹਾਰੇ ਹੋਏ ਐਮਐਲਏ ਨੂੰ ਲਿਆ ਕੇ ਉਹਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਸੀਗੀ, ਟਿਕਟ ਹੀ ਨਹੀਂ ਦਿੱਤੀ ਇਕੱਲੀ ਐਮਪੀ ਦੀ।
ਹੂੰ
ਉਹਨੂੰ ਤੁਹਾਨੂੰ ਪਤਾ ਘਮਸਾਨ ਹੁੰਦਾ ਆ ਬਾਈ ਇਲੈਕਸ਼ਨ ਦੇ ਵਿੱਚ।
ਹੂੰ
ਭਗਵੰਤ ਮਾਨ ਸਾਹਿਬ ਨੇ ਇੰਨੀ ਮਿਹਨਤ ਕੀਤੀ, ਜਲੰਧਰ ਵਾਲੇ ਲੋਕਾਂ ਨੇ ਇੰਨੀ ਮਿਹਨਤ ਕੀਤੀ, ਬਾਕੀ ਨੌ ਹਲਕਿਆਂ ਨੇ ਇੰਨੀ ਮਿਹਨਤ ਕੀਤੀ, ਉਹਨੂੰ ਐਮਪੀ ਦੀ ਜ਼ਿੰਮੇਵਾਰੀ ਦਿੱਤੀ, ਪਰ ਉਹ ਉਸ ਮਿਆਰ ਤੱਕ ਨਹੀਂ ਕੰਮ ਕਰ ਸਕਿਆ। ਸੋ ਆਪਣੇ ਕੰਪਲੈਕਸ ਵਿੱਚ ਹੀ ਜਿਹੜਾ ਆ ਚਲਾ ਗਿਆ। ਬਾਕੀ ਸਾਨੂੰ ਬਹੁਤਾ ਨਹੀਂ ਪਤਾ, ਇਹ ਬੀਜੇਪੀ ਵਾਲੇ ਖੜੇ ਆ, ਇਹਨਾਂ ਨੂੰ ਪੁੱਛੋ ਬਾਂਹ ਮਰੋੜ ਕੇ ਲੈ ਕੇ ਗਏ ਆ ਕਿ ਕੋਈ ਹੋਰ ਕਾਰਨ ਆ, ਕੋਈ ਲਾਲਚ ਦੇ ਵਿੱਚ।
ਹੂੰ ਹੂੰ ਸੋ ਬੀਜੇਪੀ ਤੋਂ ਪੁੱਛਦੇ ਆ, ਬਿਲਕੁਲ ਬੀਜੇਪੀ ਤੋਂ ਪੁੱਛਦੇ ਆ, ਕਹਿੰਦੇ ਕਿ ਲਾਲਚ ਕੀ ਦਿੱਤਾ ਸੀਗਾ ਭਾਟੀਆ ਸਾਹਿਬ, ਕਹਿੰਦੇ ਲਾਲਚ ਕੀ ਦਿੱਤਾ ਕਿ ਸੁਸ਼ੀਲ ਰਿੰਕੂ ਤੁਹਾਡੇ ਲਾਏ, ਕਹਿੰਦੇ ਕੋਈ ਬਾਂਹ ਮਰੋੜੀ, ਕੋਈ ਬੰਦੂਕ ਦਿਖਾਈ ਕਿਸੇ ਏਜੰਸੀ ਦੀ।
ਸੁਸ਼ੀਲ ਰਿੰਕੂ ਜੀ ਜਿਹੜੇ ਬੇਦਾਗ ਲੀਡਰ ਨੇ ਔਰ ਉਹਨਾਂ ਨੇ ਭਾਵੇਂ ਕੌਂਸਲਰ ਲੈਵਲ ਤੋਂ ਸ਼ੁਰੂ ਹੋਏ, ਉਸ ਤੋਂ ਬਾਅਦ ਐਮਐਲਏ ਬਣੇ ਔਰ ਉਸ ਤੋਂ ਬਾਅਦ ਦਸ ਜਾਂ ਗਿਆਰਾਂ ਮਹੀਨੇ ਵਾਸਤੇ ਪਾਰਲੀਮੈਂਟ ਮੈਂਬਰ ਬਣੇ।
ਹੂੰ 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 ਹੂੰ
ਜਿੰਨਾ ਸਮਾਂ ਵੀ ਉਹਨਾਂ ਨੇ ਸਿਆਸਤ ਦੇ ਵਿੱਚ ਕੱਢਿਆ, ਉਹਨਾਂ ਦਾ ਪਿਛੋਕੜ ਦੇਖ ਲਓ, ਉਹਨਾਂ ਦੇ ਪੇਰੈਂਟਸ ਤੋਂ ਦੇਖ ਲਓ, ਉਹਨਾਂ ਦੇ ਧਰਮ ਪਤਨੀ ਦੇਖ ਲਓ, ਬੇਦਾਗ ਲੀਡਰ ਨੇ ਔਰ ਕੋਈ ਵੀ ਦਾਗ ਸਿਆਸਤ ਦੇ ਦਰਮਿਆਨ ਉਹਨਾਂ ਤੇ ਨਹੀਂ ਲੱਗਾ।
ਹੂੰ ਹੂੰ ਹੂੰ
ਬਾਂਹ ਮਰੋੜਨ ਦੀ ਗੱਲ ਹੈ, ਜਦੋਂ ਇੱਕ ਪਾਰਟੀ ਦੇ ਵਿੱਚ ਘੁਟਨ ਮਹਿਸੂਸ ਹੋਏ ਔਰ ਜਿਹੜੀ ਪਾਰਟੀ ਦੇ ਵਿੱਚ ਉਹਨਾਂ ਨੇ ਨੁਮਾਇੰਦਗੀ ਕੀਤੀ ਹੋਏ, ਉਹ ਪਾਰਟੀ ਕੰਮ ਨਾ ਕਰਨ ਦਾ ਕਰਨ ਦਾ ਮੌਕਾ ਦੇ, ਤਾਂ ਅਜਿਹੀ ਪਾਰਟੀ ਤੋਂ ਉਸ ਪਾਰਟੀ ਨੂੰ ਅਲਵਿਦਾ ਕਹਿਣਾ ਬੜਾ ਵਾਜਬ ਆ।
ਹੂੰ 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 ਕਹਿੰਦੇ ਕੰਮ ਨਹੀਂ ਕਰਨ ਦਿੱਤਾ, ਅਲਵਿਦਾ ਕਹਿਣਾ ਵਾਜਬ ਸੀਗਾ। ਵਾਜਬ ਕਿੰਨਾ ਕੁ ਵਾਜਬ ਸੀਗਾ?
ਜਿੰਨੇ ਕੰਮ ਆਮ ਆਦਮੀ ਪਾਰਟੀ ਦੇ ਸਮੇਂ 'ਚ ਦੋ ਸਾਲਾਂ ਵਿੱਚ ਹੋਏ ਆ, ਉਹਨੇ ਤਾਂ ਰਵਾਇਤੀ ਪਾਰਟੀਆਂ ਵੇਲੇ ਪਹਿਲਾਂ ਤੋਂ ਸੱਤਰ ਸਾਲ ਦੌਰਾਨ ਚਾਰ ਚਾਰ ਸਾਲ 'ਚ ਕੁਝ ਵੀ ਨਹੀਂ ਸੀ ਕਰਦੇ। ਪੰਜਵੇਂ ਸਾਲ 'ਚ ਆ ਕੇ ਮਾੜੀ ਜੀ ਦਸਤਕ ਦਿੱਤੀ ਜਾਂਦੀ ਸੀ। ਕਿੰਨੇ ਮੁਹੱਲਾ ਕਲੀਨਿਕ ਬਣਾਤੇ ਆ, ਐਜੂਕੇਸ਼ਨ ਸਿਸਟਮ ਜਿਹੜਾ ਆ, ਕਿੰਨਾ ਮੈਰੀਟੋਰੀਅਸ ਸਕੂਲ ਬਣਾਤੇ ਆ। ਮੁਹੱਲਾ ਕਲੀਨਿਕਸ ਦੀ ਜਾਂ ਸਕੂਲਾਂ ਦੀ ਗੱਲ ਤਾਂ ਪਿਛਲੇ ਸਮੇਂ 'ਚ ਹੁੰਦੀ ਹੀ ਨਹੀਂ ਸੀ। ਕਿੰਨੇ ਬੱਚਿਆਂ ਨੂੰ ਰੁਜ਼ਗਾਰ ਦਿੱਤਾ, ਤਰਤਾਲੀ ਹਜ਼ਾਰ ਨੌਕਰੀਆਂ ਭਗਵੰਤ ਮਾਨ ਸਾਹਿਬ ਦੇਈ ਬੈਠੇ ਆ। ਪਹਿਲੇ ਦੋ ਸਾਲ ਦੇ ਵਿੱਚ ਜਿਹੜੇ ਪੰਜ ਪੰਜ ਪੈਨਸ਼ਨਾਂ ਲੈਂਦੇ ਸੀ, ਉਹਨਾਂ ਦੀ ਇੱਕ ਪੈਨਸ਼ਨ ਕਰ ਦਿੱਤੀ ਹੈ। ਸ਼ਹੀਦ ਦੇ ਪਰਿਵਾਰ ਘਰ ਇੱਕ ਕਰੋੜ ਰੁਪਈਆ ਬਕਾਇਦਾ ਭਗਵੰਤ ਮਾਨ ਸਾਹਿਬ ਆਪ ਜਾ ਕੇ ਦੇ ਕੇ ਆਉਂਦੇ ਆ, ਜਦ ਕਿ ਪਹਿਲਾਂ ਸਿਲਾਈ ਮਸ਼ੀਨ ਦਿੱਤੀ ਜਾਂਦੀ ਸੀ।
ਠੀਕ ਹੈ,
ਬਹੁਤ ਨੇ ਕੰਮ ਕੀਤੇ ਨੇ, ਇਸ ਕਰਕੇ ਕੰਮ ਦਾ ਤਾਂ ਕੋਈ ਸਿਰਾ ਹੀ ਨਹੀਂ ਹੈ, ਜਿੰਨਾ ਮਰਜ਼ੀ ਕੰਮ ਕਰੀ ਚੱਲੋ।
ਠੀਕ ਹੈ। ਕਹਿੰਦੇ ਕੰਮ ਦਾ ਕੋਈ ਕਹਿੰਦੇ ਕੰਮ ਦਾ ਕੋਈ ਸਿਰਾ ਨਹੀਂ ਹੈ।
ਆਮ ਆਦਮੀ ਪਾਰਟੀ 'ਚ ਬਹੁਤ ਵੈਕਿਊਮ ਹੈ।
ਸ਼੍ਰੋਮਣੀ ਅਕਾਲੀ ਦਲ ਨਾਲ ਗੱਲ ਕਰਦੇ ਆ, ਗੱਲ ਸਕੂਲਾਂ ਦੀ ਹੋਈ ਹੈ, ਦਾਅਵਾ ਇਹ ਵੀ ਕਰਦੇ ਨੇ, ਕਹਿੰਦੇ ਸਕੂਲ ਤਾਂ ਸਾਡੇ ਸਮੇਂ ਵੀ ਬਣੇ ਨੇ, ਦਾਅਵੇ ਤੁਹਾਡੇ ਵੱਲੋਂ ਵੀ ਸੀਗੇ।
ਅਸੀਂ ਤਹਿਸੀਲ ਬਾਜ਼ਾਰ ਵਾਲਾ ਸਕੂਲ ਅਪਗ੍ਰੇਡ ਕੀਤਾ, ਉਹਨੂੰ ਕਿੱਡੀ ਵੱਡੀ ਬਿਲਡਿੰਗ ਬਣਾਤੀ।
ਹੂੰ
ਇਹਨਾਂ ਤੇ ਮੁਹੱਲਾ ਕਲੀਨਿਕ ਦੇ ਨਾਂ ਤੇ ਸਾਡੇ ਸਿਹਤ ਕੇਂਦਰ ਜਿਹੜੇ ਸੀਗੇ, ਜਿਹੜੇ ਹਸਪਤਾਲ ਸੀ ਛੋਟੇ, ਉਹ ਬੰਦ ਕਰ ਦਿੱਤੇ। ਸੁਵਿਧਾ ਕੇਂਦਰ ਇਹਨਾਂ ਨੇ ਬੰਦ ਕਰਤੇ। ਕਿਹੜਾ ਮੁਹੱਲਾ ਕਲੀਨਿਕ ਬਣਾਇਆ? ਪੈਸੇ ਖਾਣ ਦਾ ਇੱਕ ਜਰੀਆ ਸੀ ਇਹਨਾਂ ਦਾ ਮੁਹੱਲਾ ਕਲੀਨਿਕ ਦੇ ਨਾਂ ਤੇ।
ਜੇ ਆਪਾਂ ਗੱਲ ਕਰ ਲਈਏ ਵੀ ਢਾਈ ਸਾਲ ਹੋ ਗਏ ਸਰਕਾਰ ਆਈ ਨੂੰ, ਜੇ ਢਾਈ ਸਾਲਾਂ ਦੇ ਵਿੱਚ ਸਾਡੀ ਰੀ ਇੱਕ ਵੀ ਕੰਮ, ਮੈਂ ਕਹਿੰਦਾ ਸੰਘੇੜਾ ਸਾਹਿਬ ਗਿਣਾ ਦੇਣ ਜਿਹੜੇ ਆਮ ਲੋਕਾਂ ਨੂੰ ਜੋ ਕਿਹਾ ਸੀਗਾ, ਜੋ ਲਾਰੇ ਲਾਏ ਸੀ, ਵਾਅਦੇ ਕੀਤੇ ਸੀ, ਜੋ
ਹੂੰ ਕਹਿੰਦੇ ਇੱਕ ਵੀ ਕੰਮ ਗਿਣਾਓ ਜੀ ਆਮ ਲੋਕਾਂ ਨੂੰ ਜਿਹੜੇ ਲਾਰੇ ਲਾਏ ਸੀ।
ਜਿਹੜੇ ਪੰਜ ਗਰੰਟੀਆਂ ਦਿੱਤੀਆਂ ਸੀ, ਚਾਰ ਗਰੰਟੀਆਂ ਪੂਰੀਆਂ ਕਰਤੀਆਂ। ਮੈਂ ਗਿਣੇ ਹੀ ਆ ਕੰਮ ਜਿਹੜੇ ਆ, ਟੇਲਸ ਤੱਕ ਪਾਣੀ ਪਿਲਾਤਾ ਆ। ਸੋ ਸਾਰੇ ਸਾਰੇ ਬਿਜਲੀ ਦੇ ਬਿਜਲੀ ਦਾ ਬਿੱਲ ਜਿਹੜਾ ਇਹਨਾਂ ਨੂੰ ਪੁੱਛ ਲਓ, ਜਿੰਨੇ ਵੀ ਇੱਥੇ ਖੜੇ ਨੇ, ਅਕਾਲੀ ਦਲ ਵਾਲੇ ਵੀ, ਬੀਜੇਪੀ ਵਾਲੇ ਵੀ ਸਾਡੇ ਸਾਥੀ ਨੇ, ਸਾਰੇ ਸਾਡੇ ਭਰਾ ਨੇ, ਨਕੋਦਰ ਦੇ ਵਾਸੀ ਨੇ। ਇਹਨਾਂ ਸਾਰਿਆਂ ਦੇ ਵਿੱਚੋਂ ਜੇ ਸਾਰਿਆਂ ਦਾ ਨਹੀਂ ਤੇ ਨੱਬੇ ਫੀਸਦੀ ਬੰਦੇ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੋਣਾ। ਕੋਈ ਕਲਾਸੀਫਿਕੇਸ਼ਨ ਨਹੀਂ, ਕੋਈ ਕੁਝ ਹੋਰ ਨਹੀਂ ਹੈ।
ਨਹੀਂ ਹੈ ਜਵਾਬ ਇਹਨਾਂ ਕੋਲੋਂ।
ਹਾਂਜੀ ਹਾਂ, ਬਿਲਕੁਲ। ਲਓ ਲਓ,
ਹਾਂਜੀ, ਆਂਦਾ ਤੁਹਾਡਾ ਬਿਜਲੀ ਦਾ ਬਿੱਲ ਜ਼ੀਰੋ?
ਕੱਲੇ ਆਪਾਂ ਬਿੱਲਾਂ ਦੀ ਗੱਲ ਕਰਦੇ, ਮੈਂ ਇੱਕ ਮੈਂ ਇੱਕ ਸਧਾਰਨ ਬੰਦਾ ਆ, ਇੱਕ ਆਮ ਗਰੀਬ ਪਰਿਵਾਰ ਦੇ ਵਿੱਚੋਂ, ਜੋ ਸਾਨੂੰ ਗਰੀਬਾਂ ਨੂੰ ਲਾਰੇ ਲਾਏ ਸੀ।
ਹਾਂ,
ਮੈਂ ਇੱਕ ਮਜ਼ਦੂਰ ਵਰਗ ਦਾ ਆ, ਜੋ ਸ਼ਗਨ ਸਕੀਮ ਦਾ ਲਾਇਆ ਸੀ ਸਾਡੇ ਇਕਵੰਜਾ ਸੌ ਤੋਂ ਇਕਵੰਜਾ ਹਜ਼ਾਰ, ਜੇ ਸੰਘੇੜਾ ਸਾਹਿਬ ਦੱਸਣ ਆਉਂਦਾ, ਜੇ ਆਪਣੇ ਪੱਚੀ ਸੌ ਪੈਨਸ਼ਨ ਹੋਈ ਆ ਤਾਂ ਸੰਘੇੜਾ ਸਾਹਿਬ ਦੱਸਣ, ਜੇ ਹਜ਼ਾਰ ਰੁਪਈਆ ਬੀਬੀਆਂ ਦੇ ਖਾਤੇ 'ਚ ਪਾਇਆ ਤਾਂ ਦੱਸਣ, ਜੇ ਸਾਡੇ ਹੋਰ ਕੋਈ ਕੰਮ ਹੋਇਆ ਤਾਂ ਦੱਸਣ, ਕੋਈ ਇੱਕ ਕੰਮ ਤੇ ਕਰਾ ਦਿਓ।
ਬੀਬੀਆਂ ਦੇ ਪੱਚੀ ਪੱਚੀ।
ਜਿਹੜਾ ਗਰੀਬਾਂ ਨੂੰ ਗਰੀਬਾਂ ਨੂੰ ਫਾਇਦਾ ਸੀਗਾ। ਹਾਂ,
ਸਾਰੇ ਹੀ ਕੰਮ ਹੋਏ ਆ, ਸਾਰੇ ਹੀ ਕੰਮ ਹੋ ਰਹੇ ਆ। ਜਿਹੜੀ ਜਿੱਥੋਂ ਤੱਕ ਮੈਂ ਸਪਸ਼ਟ ਤੌਰ ਤੇ ਕਿਹਾ ਆ ਕਿ ਪੰਜਾਂ ਵਿੱਚੋਂ ਚਾਰ ਗਰੰਟੀਆਂ ਪੂਰੀਆਂ ਕਰਤੀਆਂ। ਰੌਲਾ ਨਾ ਪਾਓ ਯਾਰ, ਆਪਾਂ ਆਰਾਮ ਨਾਲ ਗੱਲ ਕਰੀਏ।
ਉਹ ਗੱਲ ਸੁਣਨ ਦਾ ਮਾਦਾ ਵੀ ਰੱਖਿਆ ਕਰੋ, ਸੁਣੀ ਦੀ ਵੀ ਆ, ਐਦਾਂ ਨਹੀਂ ਰੌਲਾ ਪਾ ਕੇ ਸੱਚੇ ਨਹੀਂ ਹੋਣਾ।
ਗੱਲ ਹਾਂ, ਦੇਖੋ ਇੱਥੇ ਇੱਥੇ ਨਾ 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 ਜੇ ਹੁਣ ਆਪਣੇ ਇੱਥੇ ਜਿਹੜਾ ਇੱਥੇ ਦਾ ਹਸਪੀਟਲ ਆ, ਉਹ ਵੀ ਅਪਗ੍ਰੇਡ ਹੋ ਗਿਆ। ਹਾਂਜੀ, ਸੜਕਾਂ ਬਣਨ ਲੱਗ ਗਈਆਂ। ਈਵਨ ਬਿਲਗਾ ਵਰਗੇ ਜਿਹੜੇ ਕਸਬੇ 'ਚ ਪਿੱਛੇ ਜੇ ਨਗਰ ਪੰਚਾਇਤ ਬਣੀ ਆ, ਬੱਤੀ ਕਰੋੜ ਉੱਥੇ ਸੀਵਰੇਜ ਲਈ ਮਨਜ਼ੂਰ ਹੋ ਗਿਆ। ਵਾਟਰ ਸਪਲਾਈ ਦਾ ਸਿਸਟਮ ਸੁਧਾਰ ਰਿਹਾ ਆ। ਹਰ ਇੱਕ ਪਿੰਡਾਂ ਦੇ ਵਿੱਚ ਮੁਹੱਲਾ ਕਲੀਨਿਕਸ, ਫ੍ਰੀ ਦਵਾਈਆਂ ਮਿਲਣ ਲੱਗੀਆਂ।
ਠੀਕ ਹੈ। ਕਹਿੰਦੇ ਨੇ ਕਿ ਪਿੰਡਾਂ 'ਚ ਕੰਮ ਹੋ ਰਹੇ ਨੇ, ਕਹਿੰਦੇ ਪਿੰਡਾਂ 'ਚ ਕੰਮ ਹੋ ਰਹੇ, ਪਰ ਇੱਕ ਸਵਾਲ ਹਾਂਜੀ, ਇੱਕ ਸੈਕਿੰਡ, ਇੱਕ ਸੈਕਿੰਡ, ਸਵਾਲ ਲੈ ਲਈਏ।
ਇਹ ਕਹਿੰਦੇ ਨਹੀਂ, ਇੰਨਾ ਇੰਨੇ ਕੰਮ ਤਾਂ ਹੋਣੇ ਨਹੀਂ ਕਦੀ।
ਤੁਹਾਡਾ ਧੰਨਵਾਦ ਹੈ ਕਿ ਤੁਸੀਂ ਸੈਂਟਰ ਦੀਆਂ ਸਾਰੀਆਂ ਸਕੀਮਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਨੇ ਸ਼ੁਰੂ ਕੀਤੀਆਂ, ਉਹ ਸਾਰੀਆਂ ਸਕੀਮਾਂ ਤੁਸੀਂ ਗਿਣਾਤੀਆਂ, ਤੁਹਾਡਾ ਧੰਨਵਾਦ ਆ।
ਹਾਂਜੀ,
ਦੂਜੀ ਗੱਲ ਆ, ਮਹਿਲਾ ਵਿੰਗ ਖੜਾ, ਇਹਨਾਂ ਨੂੰ ਪੁੱਛ ਲਓ ਕੀ ਕੀ ਲਾਰੇ ਲਾਏ ਸੀ ਤੇ ਇਹਨਾਂ ਨੂੰ ਕੀ ਕੀ ਸਲੋਗਨ ਦੇ ਕੇ ਕੀ ਕੀ
ਇਹ ਕਹਿੰਦੇ ਜੀ ਹਸਪੀਟਲ, ਹਸਪੀਟਲ ਸਾਡੇ ਨਕੋਦਰ ਜੱਚਾ ਬੱਚਾ ਕੇਂਦਰ ਸੀ। ਦੋ ਹਜ਼ਾਰ ਚੌਦਾਂ ਦੇ ਵਿੱਚ ਭਾਜਪਾ ਅਕਾਲੀ ਸਰਕਾਰ ਨੇ ਉਹਦਾ ਨੀਂਹ ਪੱਥਰ ਰੱਖਿਆ, ਸੌ ਪਰਸੈਂਟ ਉਹਦੇ ਪੈਸੇ ਆਏ। ਦੋ ਸਾਲ ਪਹਿਲਾਂ ਬਣ ਕੇ ਤਿਆਰ ਸੀ, ਇੱਕ ਫੀਤਾ ਕੱਟਣ ਦੀ ਦੇਰ ਸੀ। ਫੀਤਾ ਦਾ ਮਤਲਬ ਜਿਹਨੂੰ ਕਹਿੰਦੇ ਨੇ ਭਗਵੰਤ ਮਾਨ ਸਾਹਿਬ ਦੀ ਫੋਟੋ ਲੱਗਣ ਦਾ ਇੰਤਜ਼ਾਰ ਸੀ। ਇਹਨਾਂ ਨੇ ਕੀ ਕੀਤਾ? ਜਿਹੜੇ ਆਪਣੇ ਸੁਵਿਧਾ ਕੇਂਦਰ ਬੰਦ ਕੀਤੇ ਆ, ਉਹਨੂੰ ਆਮ ਆਦਮੀ ਕਲੀਨਿਕ ਬਣਾਇਆ। ਕਿਉਂ ਬਣਾਇਆ? ਤਾਂ ਕਿ ਫੋਟੋਆਂ ਲਵਾਉਣੀਆਂ ਸੀ ਭਗਵੰਤ ਮਾਨ ਸਮਾ- ਮਾਨ ਦੀਆਂ। ਇਹਨਾਂ ਨੇ ਕੋਈ ਵੀ ਜਿਹੜੇ ਹਸਪੀਟਲ ਅਪਗ੍ਰੇਡ ਨਹੀਂ ਕਰਾਏ। ਹਸਪੀਟਲਾਂ 'ਚ ਤਾਂ ਉੱਥੇ ਡਾਕਟਰ ਹੀ ਨਹੀਂ।
ਕਹਿੰਦੇ ਫੀਤੇ ਕੱਟੇ ਨੇ, ਸਿਰਫ ਫੀਤੇ ਕੱਟੇ ਨੇ।
ਇਹਦਾ ਮਤਲਬ ਇਹ ਇੰਤਜ਼ਾਰ 'ਚ ਸੀਗੇ ਕਿ ਬਾਨਵੇਂ ਸੀਟਾਂ ਭਗਵੰਤ ਮਾਨ ਸਰਕਾਰ ਨੂੰ ਆਉਣਗੀਆਂ, ਫੇਰ ਅਸੀਂ ਫੀਤਾ ਕੱਟਾਂਗੇ। ਇਹਦਾ ਮਤਲਬ ਆਪਣੀ ਨਲਾਇਕੀ ਨੂੰ ਇਹ ਜਾਣਦੇ ਨੇ ਕਿ ਇਹ ਸਾਡੀ ਨਲਾਇਕੀ ਸੀ, ਬਾਨਵੇਂ ਸੀਟਾਂ ਭਗਵੰਤ ਮਾਨ ਸਾਹਿਬ ਨੂੰ ਆਉਣਗੀਆਂ, ਉਹ ਆ ਕੇ ਫੀਤਾ ਕੱਟਣਗੇ। ਇਹ ਨਲਾਇਕੀ ਇਹਨਾਂ ਦੀ ਹੈ। ਇਹ ਹਸਪੀਟਲ ਕੋਈ ਤਿਆਰ ਨਹੀਂ ਸੀ, ਇਹ ਭਗਵੰਤ ਮਾਨ ਸਾਹਿਬ ਨੇ ਆ ਕੇ ਤਿਆਰ ਕੀਤਾ, ਤਿਆਰ ਕਰਕੇ ਉਦਘਾਟਨ ਕੀਤਾ ਉਸ ਦਾ।
ਕੀਤਾ
ਇਹ ਸਾਰਾ ਪੈਸਾ
ਭਗਵੰਤ ਮਾਨ ਸਾਹਿਬ ਨੂੰ ਪੁੱਛਿਆ, ਪੈਸਾ ਸੈਂਟਰ ਦਾ ਵਰਤਦੇ ਪਏ ਆ।
ਜਾਂ ਪੈਸਾ
ਇੱਕ ਸੌ ਇੱਕ ਪਰਸੈਂਟ ਪੈਸਾ ਸੈਂਟਰ 'ਚੋਂ ਆਇਆ।
ਜਾਂ ਸੈਂਟਰ ਦਾ ਪੈਸਾ ਹੈ ਤੇ ਜਾਂ
ਸੈਂਟਰ ਦਾ ਹੈ, ਕਹਿੰਦੇ ਇੱਕ ਸੌ ਇੱਕ ਪਰਸੈਂਟ ਪੈਸਾ ਸੈਂਟਰ
ਇਹ ਭਾਈਵਾਲ ਪਾਰਟੀ ਆਪਸ ਵਿੱਚ ਬੋਲ ਰਹੀ ਹੈ। ਅਕਾਲੀ ਤੇ ਬੀਜੇਪੀ ਅੱਗੇ ਰਲ ਕੇ ਇਲੈਕਸ਼ਨ ਲੜਦੇ ਨੇ। ਇਸ ਹੁਣ ਅਲੱਗ-ਅਲੱਗ ਨੇ।
ਪਰ ਹੁਣ ਤਾਂ ਅੱਡ ਅੱਡ ਨੇ।
ਜ਼ਿੰਮੇਵਾਰੀ ਜਵਾਬਦੇਹੀ ਇਹਨਾਂ ਦੀ ਬਣਦੀ ਹੈ, ਕਿਉਂਕਿ ਸੈਂਟਰ ਦੇ ਵਿੱਚ ਦਸ ਸਾਲ ਤੋਂ ਇਹ ਸੱਤਾ ਮਾਣ ਰਹੇ ਨੇ। ਇਹ ਵਿਧਾਨ ਸਭਾ ਦੀ ਇਲੈਕਸ਼ਨ ਨਹੀਂ ਹੈ, ਇਹ ਲੋਕ ਸਭਾ ਦੀ ਇਲੈਕਸ਼ਨ ਹੈ।
ਇਹ ਫੈਸਲਾ ਅਸੀਂ ਜਨਤਾ ਦੇ ਛੱਡਦੇ ਆ, ਇਹ ਫੈਸਲਾ ਅਸੀਂ ਜਨਤਾ, ਇੱਕ ਮਿੰਟ, ਇਹ ਫੈਸਲਾ ਅਸੀਂ ਜਨਤਾ ਦੇ ਛੱਡਦੇ ਆ। ਮੈਂ ਪਹਿਲਾਂ ਅਕਾਲੀ ਦਲ ਕੋ ਆਉਣਾ, ਤੁਸੀਂ ਆਪਣੇ ਪੰਜ ਕੰਮ ਗਿਣਾ ਦਿਓ। ਹਾਂਜੀ,
ਮੈਂ ਆਮ ਪਾਰਟੀ ਵਾਲਿਆਂ ਨੂੰ ਇੱਕੋ ਹੀ ਸਵਾਲ ਪੁੱਛਣਾ ਚਾਹੁੰਦਾ ਵੀ ਇਹਨਾਂ ਇੱਕ ਇੱਕ ਮਿੰਟ ਯਾਰ, ਇੱਕ ਮਿੰਟ ਯਾਰ, ਮੈਂ ਇੱਕ ਸਵਾਲ ਪੁੱਛਣਾ ਯਾਰ।
ਇੱਕ ਮਿੰਟ, ਇੱਕ ਮਿੰਟ, ਸਵਾਲ।
ਹੈਲੋ ਯਾਰ, ਮੈਂ ਇਹਨਾਂ ਨੂੰ ਇੱਕੋ ਸਵਾਲ ਪੁੱਛਣਾ ਚਾਹੁੰਦਾ ਵੀ ਇਹਨਾਂ ਨੂੰ ਇਹਨਾਂ ਨੂੰ ਐਮਪੀ ਦਾ ਐਮਪੀ ਦੀ ਵੋਟ ਕਿਉਂ ਪਾਈਏ ਅਸੀਂ?
ਹਾਂਜੀ, ਬੋਲੋ, ਤੁਸੀਂ ਬੋਲੋ, ਸਵਾਲ ਬੋਲੋ।
ਮੈਂ ਇਹਨਾਂ ਨੂੰ ਇਹ ਸਵਾਲ ਪੁੱਛਣਾ, ਇਹ ਦੱਸਣ ਵੀ ਕਿਉਂ ਐਮਪੀ ਜਿਤਾਈਏ ਇਹਨਾਂ ਦਾ, ਕਿਉਂ ਲੋਕ।
ਕਹਿੰਦੇ ਐਮਪੀ ਕਿਉਂ ਜਿਤਾਈਏ? ਚਲੋ ਇਸ ਗੱਲ ਦਾ ਜਵਾਬ ਦੇ ਦਿਓ।
ਇਹ ਸਾਰਿਆਂ ਲਈ ਹੈ। ਬਾਕੀ ਜਿਹੜੇ ਢਾਈ ਥੋੜੇ ਥੋੜੇ ਬੰਦੇ ਰਹਿ ਗਏ ਆ ਨਾ ਅਕਾਲੀ ਦਲ ਵਿੱਚ ਵੀ ਜਾਂ ਹੋਰ ਪਾਸੇ, ਬੀਜੇਪੀ ਤਾਂ ਪਹਿਲਾਂ ਤੋਂ ਹੀ ਅਕਾਲੀ ਦਲ ਦੇ ਨੇੜੇ ਚੜ੍ਹ ਕੇ ਰਾਜ ਕਰ ਗਏ ਆ। ਇਹ ਥੋੜੇ ਥੋੜੇ ਬੰਦੇ ਤਾਂ ਇਹਨਾਂ ਦੇ ਨਾਲ ਹੋਣੇ ਹੀ ਆ। ਬਾਕੀ ਅਸੀਂ ਤਾਂ ਸਾਰਿਆਂ ਨੂੰ ਵੋਟ ਪਾਉਣੀ ਆ। ਅਸੀਂ ਤਾਂ ਸਾਰਿਆਂ ਨੂੰ ਕਹਿੰਦੇ ਆ ਕਿ ਉੱਪਰੋਂ ਸ਼ੁਰੂ ਕਰ ਰਹੇ ਆ, ਥੱਲਿਓਂ ਵੀ ਸ਼ੁਰੂ ਕੀਤਾ ਹੋਇਆ ਮਹੱਲਾ ਕਲੀਨਿਕਸ ਤੋਂ ਜਾਂ ਸਿਹਤ ਸਹੂਲਤਾਂ ਤੋਂ। ਸੰਵਿਧਾਨ ਨੂੰ ਖਤਰਾ ਆ, ਇਹ ਜਿਹੜੀ ਡੈਮੋਕ੍ਰੇਸੀ ਆ ਉਹਨੂੰ ਖਤਰਾ ਆ, ਦੇਸ਼ ਨੂੰ ਬਚਾਉਣ ਲਈ ਸੰਵਿਧਾਨ।
ਡੈਮੋਕ੍ਰੇਸੀ ਨੂੰ ਖਤਰਾ ਹੈ, ਸੰਵਿਧਾਨ ਨੂੰ ਖਤਰਾ ਹੈ। ਕਹਿੰਦੇ ਜਦੋਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤੁਹਾਡੇ ਕੋਲ ਵੀ ਆ ਗਿਆ। ਹਾਂਜੀ, ਚਲੋ।
ਜਨਤਾ ਨੇ ਬਾਨਵੇਂ ਜਿਤਾਏ ਇਹਨਾਂ ਦੇ ਐਮਐਲਏ, ਬਾਨਵੇਂ ਜਿਤਾਏ ਤੁਹਾਡੇ, ਤੁਹਾਨੂੰ ਦਿਲ ਖੋਲ ਕੇ ਵੋਟਾਂ ਪਾਈਆਂ।
ਇਹ ਅਗਲੀ ਸੁਣ ਲਾ, ਬਾਨਵੇਂ ਨੇ ਬਾਨਵੇਂ ਨੇ ਸੱਤ ਬਾਨਵੇਂ ਨੇ ਸੱਤ ਗੁੰਗੇ ਲੋਕ ਸਭਾ 'ਚ ਭੇਜੇ, ਦੱਸੋ ਉਹਨਾਂ ਦੀ ਕੀ ਪ੍ਰਾਪਤੀ ਆ ਡੇਢ ਸਾਲ ਦੀ? ਮੈਨੂੰ ਇੱਕ ਇੱਕ ਕੰਮ ਕਰਾ ਕੇ ਦਿਖਾ ਲਓ ਉਹਨਾਂ ਦਾ।
ਚਲੋ ਉਹ ਉਹਦਾ ਵੀ ਲੈ ਲੈਣੇ, ਉਹਦਾ ਵੀ ਜਵਾਬ ਲੈਣੇ ਆ।
ਜਿਹੜੇ ਸੱਤ ਭੇਜੇ ਉਹਨਾਂ ਦਾ, ਉਹਨਾਂ ਨੇ ਮੂੰਹ ਵੀ ਖੋਲਿਆ ਕਿਸੇ ਨੇ ਜਾ ਕੇ? ਹੁਣ ਕਿਉਂ ਵੋਟਾਂ ਪਾਈਏ?
ਚਲੋ ਉਹਦਾ ਵੀ ਜਵਾਬ ਲੈਣੇ ਆ। ਇੱਧਰ ਆ ਜਾਂਦੇ, ਕਹਿੰਦੇ ਇੱਕ ਮਿੰਟ ਇੱਕ ਮਿੰਟ, ਆਮ ਆਦਮੀ ਪਾਰਟੀ ਨੇ ਦੋਸ਼ ਲਾਇਆ, ਇਲਜ਼ਾਮ ਲਾਇਆ, ਕਹਿੰਦੇ ਕਿ ਸੰਵਿਧਾਨ ਦਾ ਘਾਣ ਕਰੇਂਗੇ ਜੇ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪਾਉਂਦੇ, ਸੰਵਿਧਾਨ ਦਾ ਘਾਣ ਹੋ ਜਾਏਗਾ। ਕਹਿੰਦੇ ਕਿ ਜਦੋਂ ਚੋਣਾਂ ਨਜ਼ਦੀਕ ਆਈਆਂ ਤੇ ਮੰਗਲ ਸੂਤਰ ਦੀ ਰਾਜਨੀਤੀ ਸ਼ੁਰੂ ਹੋ ਗਈ, ਜ਼ਮੀਨਾਂ ਦੀ ਰਾਜਨੀਤੀ ਸ਼ੁਰੂ ਹੋ ਗਈ, ਧਰਮ ਦੀ ਰਾਜਨੀਤੀ ਸ਼ੁਰੂ ਹੋ ਗਈ।
ਇਹ ਸਰਕਾਰ ਤਿੰਨ ਕੱਕਿਆਂ ਤੇ ਚਲਦੀ ਪਈ ਆ, ਕਰਜ਼ਾ, ਕਰਪਸ਼ਨ ਤੇ ਕ੍ਰਾਈਮ, ਤਿੰਨ ਕੱਕਿਆਂ ਤੇ, ਚੌਥਾ ਕੰਮ ਨਹੀਂ ਇਹਨਾਂ ਕੋਲ। Punjab ਦੇ ਵਿੱਚ ਇਹ ਅਲੱਗ ਇਲੈਕਸ਼ਨ ਲੜਦੇ ਪਏ, Punjab ਤੋਂ ਬਾਹਰ ਇਲੂ ਇਲੂ ਦੇ ਗਾਣੇ ਗਾਈ ਜਾ ਰਹੇ ਆ। ਫਿਰ ਦੂਸਰੇ ਨੰਬਰ ਤੇ
ਭਾਰਤੀ ਜਨਤਾ ਪਾਰਟੀ।
ਇਹ ਜਿਹੜੀ ਇਹ ਜਿਹੜੀ ਪਾਰਟੀ ਬਣੀ ਸੀ, ਭ੍ਰਸ਼ਟਾਚਾਰ ਖਤਮ ਕਰਨ ਲਈ ਬਣੀ ਸੀਗੀ। ਇਹਨਾਂ ਨੇ ਸਭ ਤੋਂ ਪਹਿ ਇਹ ਜਿਹੜੀ ਪਾਰਟੀ ਬਣੀ ਸੀ, ਕਹਿੰਦੇ ਸੀ ਅਸੀਂ,
ਜਾਤੇ ਜਾਤੇ ਹਾਂਜੀ,
ਇਹ ਜਿਹੜੀ ਪਾਰਟੀ ਬਣੀ ਸੀ ਕਹਿੰਦੇ ਸੀ ਅਸੀਂ ਕਰਪਸ਼ਨ ਖਤਮ ਕਰਨੀ, ਘੋਟਾਲੇ ਖਤਮ ਕਰਨੇ। ਇਹ ਇੱਕ ਅੰਦੋਲਨ ਦੀ ਦੇਣ ਸੀਗੀ।
ਚਲੋ ਇੱਧਰ ਸੁਣ ਲਈਏ।
ਦੋ ਕਰੋੜ ਨੌਕਰੀ ਕਹਿੰਦੇ ਸੀ ਦੋ ਹਜ਼ਾਰ ਚੌਦਾਂ ਚ ਦੇਵਾਂਗੇ। ਸਾਰਾ ਕੁਝ ਪ੍ਰਾਈਵੇਟ, ਰੇਲ ਪ੍ਰਾਈਵੇਟ, ਜਹਾਜ਼ ਪ੍ਰਾਈਵੇਟ, ਏਅਰਪੋਰਟ ਪ੍ਰਾਈਵੇਟ, ਸਾਰਾ ਕੁਝ ਵੇਚ ਦਿੱਤਾ। ਕਮਿਊਨੀਕੇਸ਼ਨ ਸਾਰਾ ਕੁਝ ਵੇਚ ਦਿੱਤਾ। ਇੱਕ ਐਲ ਆਈ ਸੀ ਹੁਣ ਵੇਚਣ ਦੀ ਤਿਆਰੀ ਕਰ ਰਹੀ ਆ। ਸੰਵਿਧਾਨ ਨੂੰ ਸੌ ਪਰਸੈਂਟ ਖਤਰਾ ਆ, ਔਰ ਜਿਹੜੇ ਖਾਸ ਤੌਰ ਤੇ ਦਲਿਤ ਲੋਕ ਆ ਬੀਜੇਪੀ ਦੇ ਵਿੱਚ, ਉਹਨਾਂ ਨੂੰ ਵੱਡਾ ਖਤਰਾ। ਇਹਨਾਂ ਨੇ ਧਰਮ ਦੇ ਨਾਲ ਰਾਜਨੀਤੀ ਕਰ।
ਜਵਾਬ ਲਈਏ, ਜਵਾਬ ਲਈਏ, ਜਵਾਬ ਦਿਓ ਜੀ। ਹਾਂਜੀ ਹਾਂਜੀ,
ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਕਾਂਗਰਸ ਦੇ ਬੁਲਾਰੇ ਬਣ ਕੇ ਇਹ ਇਕੱਲੇ ਖੜੇ ਨੇ, ਅੰਦਰੋਂ ਇਹਨਾਂ ਦੀ ਪੂਰੀ ਗਾੜੀ ਹੈ। ਦੇਖੋ, Punjab ਦੇ ਵਿੱਚ ਦਿਖਾਵੇ ਲਈ ਵੱਖਰੇ ਲੜ ਰਹੇ ਨੇ ਔਰ ਦਿੱਲੀ ਔਰ ਬਾਕੀ ਸਟੇਟਾਂ ਦੇ ਵਿੱਚ ਇਹ ਕਾਂਗਰਸ ਦੇ ਨਾਲ ਲੜ ਰਹੇ ਨੇ। ਇਹਨਾਂ ਦੇ ਵਿੱਚ ਹੀ ਇਹ ਇੱਕ ਦੇ ਵਿੱਚ ਕਿੰਨੇ, ਇਹਨਾਂ ਨੂੰ ਪੁੱਛਿਆ ਇੰਡੀਆ ਅਲਾਇੰਸ ਹੈਗਾ ਕਿ ਤੁਹਾਡਾ ਵੱਖਰਾ?
ਚਲੋ ਕਹਿੰਦੇ ਕਿ Punjab, ਇੱਕ ਮਿੰਟ ਜਵਾਬ ਲੈ ਲਈਏ। ਹਾਂਜੀ,
ਮੈਂ ਭਾਟੀਆ ਜੀ ਬਾਰੇ ਕਹਿਣਾ ਚਾਹੁੰਦਾ, ਤੁਸੀਂ ਪਹਿਲਾ ਕੁਐਸਚਨ ਪੁੱਛਿਆ ਕਿ ਸ਼੍ਰੀ ਰਿੰਕੂ ਕਿਉਂ ਗਿਆ। ਤੁਸੀਂ ਕੁਐਸਚਨ ਉਹਨੂੰ ਪੁੱਛਿਆ ਵੀ ਬਾਂਹ ਮਰੋੜ ਕੇ ਲਗੇ ਖੁਦਾ ਪਾਰਟੀ ਤੇ ਖੁਦ ਦੋ ਪਾਰਟੀਆਂ ਚੇਂਜ ਕਰ ਗਏ, ਜਿਹਨੂੰ ਕੁਐਸਚਨ ਪੁੱਛਿਆ।
ਚਲੋ
ਕਾਰਡ ਕੱਟਤੇ, ਉਹ ਦੱਸ ਹੀ ਨਹੀਂ ਸਕੇ ਵੀ ਕਿੱਦਾਂ ਕਾਰਡ ਕੱਟਤੇ। ਸਿਰਫ ਇਲੈਕਸ਼ਨ ਸਟੰਟ ਹੈ, ਇਲੈਕਸ਼ਨ ਦੇ ਨੇੜੇ ਜਾ ਕੇ ਇਹ ਕਰਦੇ ਆ। ਇਹਨਾਂ ਨੇ ਕਿਉਂ ਨਹੀਂ ਜਵਾਬ ਦਿੱਤਾ Punjab ਦਾ ਬਿਆਸੀ ਸੌ ਕਰੋੜ ਰੁਪਇਆ ਕਿਉਂ ਮਾਰਿਆ?
ਕਹਿੰਦੇ ਚਲੋ ਆਯੁਸ਼ਮਾਨ ਕਿਹੜਾ, ਕਹਿੰਦੇ ਕਹਿੰਦੇ ਬਿਆਸੀ ਸੌ ਕਰੋੜ ਦਾ ਜਵਾਬ ਦਿਓ।
ਤੁਸੀਂ ਪਹਿਲਾਂ ਜਿਹੜੀਆਂ ਬਾਕੀ ਸਕੀਮਾਂ ਦਾ ਪੈਸਾ ਲੱਗਾ ਉਹਦਾ ਹਿਸਾਬ ਦੇਵੋ ਤੇ ਅੱਗੇ ਮੰਗੋ। ਜੇ ਤੁਸੀਂ ਪਿਛਲਾ ਹਿਸਾਬ ਹੀ ਨਹੀਂ ਦੇਣਾ ਤੇ ਕਿਉਂ ਮੰਗਣ?
ਕਹਿੰਦੇ ਯੂਸੀ ਦਿਓ, ਯੂਟਿਲਾਈਜੇਸ਼ਨ ਸਰਟੀਫਿਕੇਟ ਦਿਓ, ਲੈ ਲਓ ਸਾਹਿਬ।
ਯੂਟਿਲਾਈਜੇਸ਼ਨ ਸਰਟੀਫਿਕੇਟ ਦਿੱਤਾ ਹੋਇਆ, ਨਾਲੇ ਕੈਪਟਨ ਅਮਰਿੰਦਰ ਵੇਲੇ ਦੇ ਪੈਸੇ ਆ ਉਹ, ਇਹ ਉਹਨਾਂ ਨੇ ਮਿਸ ਯੂਟਿਲਾਈਜ਼ ਕੀਤਾ ਸੀ, ਅਸੀਂ ਹਿਸਾਬ ਦਿੱਤਾ, ਐਕਟ ਦੇ ਵਿੱਚ ਅਮੈਂਡਮੈਂਟ ਕਰਤੀ ਆ।
ਕਹਿੰਦੇ ਹਾਂਜੀ
ਸੀਐਮ ਸਾਹਿਬ ਨੇ ਵਿਧਾਨ ਸਭਾ 'ਚ ਵੀ ਪਾਸ ਕਰਤਾ, ਜੋ ਤੁਸੀਂ ਐਡਜਸਟ ਕਰਨਾ ਚਾਹੁੰਦੇ ਹੋ ਬਾਕੀ ਦਾ ਵੰਡ ਦਿਓ।
ਠੀਕ ਹੈ, ਹਾਂਜੀ ਜੀ। ਕੀ ਕਹਿੰਦੇ? ਕਹਿੰਦੇ ਫੰਡ ਦਾ ਰੌਲਾ ਚੱਲਦਾ ਪਿਆ, ਕਹਿੰਦੇ ਕੇਂਦਰ ਸਾਡੇ ਫੰਡ ਨਹੀਂ ਦਿੰਦਾ।
ਫੰਡਾਂ ਦੀ ਤੇ ਮੈਂ ਗੱਲ ਬਾਅਦ ਚ ਕਰਦਾ ਆ। ਮੈਂ ਪਹਿਲਾਂ ਇੱਕ ਸੰਘੇੜਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਆ ਕਿ ਪ- ਕੀ Punjab 'ਚ ਨਸ਼ੇ ਬੰਦ ਹੋ ਗਏ?
ਹਾਂਜੀ ਹਾਂਜੀ,
ਇੱਕ ਮਿੰਟ, ਮੇਰੀ ਜਵਾਬ, ਨਸ਼ੇ ਬੰਦ ਹੋ ਗਏ?
ਚਲੋ ਲਈਏ ਜਵਾਬ, ਲਈਏ ਲ- ਜਵਾਬ ਲੈ ਲਈਏ, ਨਸ਼ਿਆਂ ਦਾ ਜਵਾਬ ਲੈ ਲਈਏ। ਹਾਂਜੀ।
ਇਹ ਇਹਨਾਂ ਦਾ ਇਹ ਇਹਨਾਂ ਦੀ ਅਕਾਲੀ ਦਲ ਦੀ ਸਰਕਾਰ ਦੀ ਵੇਲੇ ਜਿਹੜਾ ਬੂਟਾ ਲਾਇਆ ਹੋਇਆ ਸੀ ਨਾ, ਜਿਹੜਾ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਬੂਟਾ ਲਾਇਆ ਹੋਇਆ ਸੀ, ਪਹਿਲਾਂ ਤਾਂ ਪੰਜ ਸਾਲ ਕਾਂਗਰਸ ਵਾਲਿਆਂ ਕੋਲ ਨਹੀਂ ਵੱਢ ਹੋਇਆ, ਉਹਨੂੰ ਹੁਣ ਵੱਢਦਿਆਂ ਵੱਢਦਿਆਂ ਜੜ੍ਹਾਂ ਤੱਕ ਪਹੁੰਚ ਗਏ ਆ। ਇਹਨਾਂ ਦੀ ਦੇਣ ਆ ਜਿਹੜਾ ਇੱਡਾ ਜਿਹੜਾ ਚਿੱਟਾ Punjab ਦੇ ਵਿੱਚ ਆਇਆ, ਹਜੇ ਤੱਕ ਮੁੱਕ ਨਹੀਂ ਰਿਹਾ।
ਜਿਹੜੇ ਮੈਂ ਇਹ ਗੱਲ ਕਹਿਣੀ ਚਾਹੁੰਦਾ, ਨਕੋਦਰ ਵਿਧਾਨ ਸਭਾ 'ਚ ਬਿਲਗਾ ਪਿੰਡ ਪੈਂਦਾ, ਜਿੱਥੇ ਚਿੱਟੇ ਦੇ ਨਾਲ ਇਹਨਾਂ ਦੋਨਾਂ ਦੇ ਰਾਜ ਦੇ ਵਿੱਚ ਪੰਤਾਲੀ ਮੁੰਡੇ ਮਰੇ ਸੀ। ਉਹਨਾਂ ਨੂੰ ਪੁੱਛੋ ਉਦੋਂ ਕਿਤੇ ਕਿੱਥੇ ਗਏ ਸੀ ਇਹ? ਕਿਸੇ ਨੇ ਹਾਲੇ ਨਾਰਾ ਵੀ ਨਹੀਂ ਮਾਰਿਆ, ਕਿਸੇ ਨੂੰ ਪੁੱਛਿਆ ਵੀ ਨਹੀਂ ਜਾ ਕੇ ਉਹਨਾਂ ਨੂੰ।
ਦੱਸੋ ਜੀ। ਹਾਂਜੀ ਹਾਂਜੀ।
ਸੁਣੋ ਸੁਣੋ, ਇੱਕ ਮਿੰਟ, ਇੱਕ ਮਿੰਟ ਸੁਣ ਲਓ, ਇੱਕ ਮਿੰਟ। ਤੁਹਾਡਾ ਕੇਜਰੀਵਾਲ ਮਜੀਠੀਏ ਕੋਲੋਂ ਲਿਖਤੀ ਮਾਫੀ ਮੰਗ ਕੇ ਗਿਆ, ਲਿਖਤੀ ਮਾਫੀ ਮੰਗ ਕੇ ਗਿਆ। ਕਹਿੰਦਾ ਮੈਂ ਕਿਹਾ ਝੂਠ ਬੋਲਿਆ।
ਦੱਸੋ।
ਅੱਛਾ ਗੱਲ ਸੁਣੋ, ਇੱਕ ਮਿੰਟ ਯਾਰ, ਰੌਲਾ ਨਾ ਪਾਓ, ਰੌਲਾ ਨਾ ਪਾਓ, ਇੱਕ ਮਿੰਟ, ਰੌਲਾ ਯਾਰ, ਯਾਰ ਇਹ ਤਾਂ ਦੂਜੀ
ਇਹ ਦੱਸ ਇੱਕ ਮਿੰਟ ਸੰਘੇੜਾ ਸਾਹਿਬ, ਇਹ ਦੱਸ ਦੇਣ।
ਨਹੀਂ, ਉਹ ਪੰਤਾਲੀ ਮੁੰਡੇ ਮਰੇ ਨਹੀਂ।
ਗੱਲ ਕਰ ਯਾਰ, ਰੌਲਾ ਨਾ ਪਾਓ, ਕੱਲਾ ਕੱਲਾ ਬੋਲੋ ਯਾਰ, ਰੌਲਾ ਨਾ ਪਾਓ, ਰੌਲਾ ਨਾ ਪਾਓ, ਹਾਂ ਰੌਲਾ ਨਾ ਪਾਓ। ਉਹ ਯਾਰ ਜਵਾਬ ਤਾਂ
ਬਾਬਾ ਦੇਖੋ, ਜਾਬਤੇ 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 ਚ ਡਿਬੇਟ ਕਰੀਏ। ਬਾਬਾ ਜੀ, ਆਪਾਂ ਗੱਲਾਂ ਕਰ ਰਹੇ ਆ, ਆਪਾਂ ਲੋਕਾਂ ਦੇ ਮੁੱਦੇ ਚੱਕਣੇ ਨੇ। ਹਾਂਜੀ ਸੰਘੇੜਾ ਸਾਹਿਬ।
ਦੇਖੋ, ਇੱਕ ਇੱਕ ਗੱਲ ਧਿਆਨ ਨਾਲ ਸੁਣ ਲਿਓ, ਮੇਰੀ ਗੱਲ ਸੁਣੋ।
ਹਾਂਜੀ।
ਕੇਜਰੀਵਾਲ ਸਾਹਿਬ ਨੇ ਜਿਹੜੇ ਨਾ